ਇਸ ਸਕੌਲਿਸ ਆਰੇਨ ਹਾਂਜੀ ਇਹ ਜਿਹੜੀ ਆਪਣੀ ਵੀਡੀਓ ਆ ਇਹ ਜਿਹੜੀ ਦਲਜੀਤ ਦੁਸਾਨ ਜਿਹੜਾ ਆਪਣੇ ਕੇਬੀਸੀ ਦੇ ਸ਼ੋਅ ਦੇ ਵਿੱਚ ਜਿਹੜਾ ਗਿਆ ਵਾ ਆਪਣੇ ਪੰਜਾਬ ਫਲੱਡ ਹਾਰਡ ਪੀੜਤਾਂ ਲਈ ਜਿਹੜੇ ਆ ਉਹਨਾਂ ਲਈ ਉਹਨਾਂ ਦੇ ਵਾਸਤੇ ਗਿਆ ਸੀਗਾ ਤਾਂ ਕਿ ਉੱਥੋਂ ਜਿਹੜਾ ਫੰਡ ਜਿਹੜਾ ਥੋੜਾ ਬਹੁਤਾ ਰੀਜ਼ ਕਰ ਸਕੇ ਤੋਂ ਇਸ ਤੇ ਜਿਹੜੇ ਆ ਭਾਈ ਰਵੀ ਸਿੰਘ ਖਾਲਸਾ ਜੀ ਉਹ ਪੜਕ ਚੁੱਕੇ ਨੇ ਉਹਨਾਂ ਨੇ ਇਹ ਕਿਹਾ ਵਕਿ ਇਹਨਾਂ ਦਾ ਜਿਹੜਾ 1984 ਦੇ ਵੇਲੇ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਜੋ ਦੰਗੇ ਹੋਏ ਸੀ ਉਹਨਾਂ ਦਾ ਹੱਥ ਆ ਇਸ ਦਾ ਕਰਕੇ ਉਹ ਜਿਹੜੇ ਆ ਥੋੜੇ ਜਿਹੀ ਨਾਰਾਜ਼ ਤਾਂ ਕਰਕੇ ਉਹਨਾਂ ਨੇ ਇਸ ਨੂੰ ਬੜੀ ਵੱਡੀ ਗਲਤੀ ਕਿਹਾ ਵਾ ਕਿ ਤੂੰ ਆਪਣਾ ਜਿਹੜਾ ਕੰਮ ਆਪ ਕਰੀ ਜਾ ਇਹਨਾਂ ਦੇ ਕੋਲ ਤੈਨੂੰ ਜਾਣ ਦੀ ਕੋਈ ਲੋੜ ਨਹੀਂ ਆ ਤੂੰ ਬਹੁਤ ਹੀ ਵੱਡਾ ਜਿਹੜਾ ਵਾ ਕਲਾਕਾਰ ਸਿੰਗਰ ਤੋ ਇਸ ਦੇ ਉੱਤੇ ਉਹਨਾਂ ਨੇ ਜਿਹੜੀ ਨਾਰਾਜ਼ਗੀ ਜਤਾਈ ਆ ਸੋ ਰਵੀ ਸਿੰਘ ਖਾਲਸਾ ਦੀ ਜਿਹੜੀ ਤੁਸੀਂ ਵੀਡੀਓ ਉਹ ਦੇਖ ਸਕਦੇ ਹੋ ਜੀ 2-3 ਮਹੀਨੇ ਦੌਰਾਨ 31 ਅਕਤੂਬਰ ਨੂੰ ਇਸ ਮਹੀਨੇ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੇ ਐਂਡ 'ਚ ਤੁਹਾਨੂੰ ਪਤਾ ਭਈ 1984 ਦੀ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਦਿਹਾੜਾ ਯਾਦਗਾਰ ਹੁੰਦੀ 31 ਅਕਤੂਬਰ ਨੂੰ ਜਿਹੜਾ ਭਈ ਮਤਾਬਚ ਨੇ ਆ ਜਿਹਦੇ ਉਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋ ਪਏ 84 ਵਿਰ ਜਨਸਰ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਲਜੀਤ ਦਸਾਂਜ ਮੁੜ ਕੇ ਫੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ 7-8 ਸੌ ਪਹਿਲਾਂ ਮਾੜੀ ਦਿੱਸਕ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਲਜੀਤ ਨਾਲ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਹਾਂ ਤੁਹਾਡੇ ਕੋਲੋਂ ਮਤਾਬਚ ਜਣ ਕੋਲੋਂ ਤੇ ਮੈਂ ਕਿਹਾ ਤੂੰ ਇਤੋਂ ਵੱਡਾ ਹੈਂ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਝ ਨਾ ਮੰਗ ਇਹ ਬੰਦਿਆਂ ਦੇ ਉਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜਨਰਲ ਇਹਨੇ ਉਸ ਦੇ ਬਿਲਕੁਲ ਇਗਨੋਰ ਕਰਤਾ ਤੇ ਹੁਣ ਫਿਰ ਐਸ ਆਲ 2025 ਵਿੱਚ ਅਕਤੂਬਰ ਦੇ 31 ਜਰੀ ਨੂੰ ਇਹਨਾਂ ਨੇ ਸ਼ੋ ਬਰੋਡਕਾਸਟ ਕਰ ਰਹੇ ਆ ਯਾਰ ਭਈ ਹਾਰਾਂ ਦੇ ਭਈ ਫੰਡਰੇਜ਼ਿੰਗ ਕਰਨੀਆਂ ਇਮਤਾਬ ਬਚ ਲੈਣਾ ਜਲਦੀ ਜਸਾਂਜ ਨੇ ਸੰਸਤਾ ਜਿਹੜੀ ਪੰਜਾਬ ਦੀ ਨਵੀਆਂ ਜਿਹਨਾਂ ਪਹਿਲਾਂ ਸਾਡੇ ਮੁੰਡੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਜਾਣੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਯੋਦੇ ਬੰਦੇ ਉੱਪਰ ਇੰਨੇ ਵੱਡੇ ਇਮਤਾਹਾਵਾਂ ਦੇ ਵਿੱਚ ਇਲਜ਼ਾਮ ਅਲਿਗੇਸ਼ਨ ਲੱਗਿਓ ਆ ਜੇਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਕਹਿੰਦੇ ਬਈ ਜਿਹੜੀ ਸਾਫ਼ ਕਰਕੇ ਜਿਹੜੀ ਬਈ ਸਾਰੀ ਸਫਾਈ ਕਰ ਰਿਹਾ ਉਹਦੀ ਦਲਜੀਤ ਦਸਾਂਜ ਉਹਨਾਂ ਬੈਠ ਕੇ ਉਸ ਥਾਂ ਤੇ ਬ੍ਰੋਡਕਾਸਟ ਕਰਕੇ ਇਹਨਾਂ ਨੂੰ ਦਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ ਉਸ ਵੇਲੇ ਸ਼ੋ ਹੋਊਗਾ ਇਹ ਪੰਜਾਬ ਦੇ ਫੰਡਰੇਜ਼ਿੰਗ ਕਰੂਗੇ ਇਹ ਉਹਨਾਂ ਦੀ ਬੱਲੇ ਬੱਲੇ ਹੋ ਗਈ ਹਮਤਾਬਾਚਨ ਜੀ ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਆਂ ਪੇ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ ਇਹ ਸੱਚ ਬੋਲਿਆ ਕਿ ਉਸਦੇ ਕੀ ਹੋਇਆ ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ ਹਮਤਾਬਾਚਨ ਉੱਪਰ 1995 ਦੀ ਜਿਹੜੀ ਮੂਵੀ ਆ ਭਾਈ ਖਲੜੇ ਜੀ ਭਾਈ ਖਲੜਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦੇ ਤਿੰਨ ਜਿਹੜੇ ਵਿੱਚ ਤਾਂ ਤੁਸੀਂ ਜਾ ਕੇ ਤਾਂ ਵੀ ਤੋਂ ਇਦਾਂ ਦੇ ਬੰਦੇ ਦਾ ਬੈਨਾ ਜਾ ਕੇ ਦਲਜੀਤ ਪਤਾ ਨਹੀਂ ਜਾਂ ਨਸ਼ਾ ਚੜ ਜਾਂਦਾ ਫੇਮ ਦਾ ਜਾਂ ਪੈਸੇ ਦਾ ਬੰਨੀ ਕੀ ਅੱਜਕੱਲ ਬੰਦੇ ਸਾਰੇ ਬਦਲ ਜਾਂਦੇ ਕੋਈ ਪਰਵਾਹ ਨਹੀਂ ਇੱਕ ਪਾਸੇ ਰੋਣਾ ਸੰਦੀ 84 ਦਾ ਦੋਖਿਆ ਅਸੀਂ ਖੜੇ ਆ ਪੰਜਾਬ ਲਈ ਤੇ ਦੂਜੇ ਪਾਸੇ ਤੁਸੀਂ ਜਾ ਕੇ ਇਦਾਂ ਦੇ ਕੰਮ ਕਰਨੇ ਜਿਹੜੇ ਜਿਹੜੇ ਫੋਲੋਅਰ ਦਿਲਜੀਤ ਜਸਾਂ ਦੇ ਫੋਲੋਅਰ ਆ ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ ਮੈਂ ਸਿੱਧਾ ਕਹਿੰਦਾ ਦਿਲਜੀਤ ਜਸਾਂ ਜਿਹੜਾ ਸਿੰਗਰ ਆ ਐਜ਼ ਅ ਸਿੰਗਰ ਹੀ ਇਜ਼ ਵੈਰੀ ਟੈਲੈਂਟਡ ਸੋ ਪੀਪਲ ਵਿਲ ਫੋਲੋ ਹਿਮ ਬਹੁਤ ਟੈਲੈਂਟਡ ਆ ਕੋਈ ਇਹੋ ਸ਼ੱਕ ਨਹੀਂ ਕੀ ਪਰ ਇਹ ਕਿ ਪਹਿਲਾਂ ਵੀ ਕਿਹਾ ਹੁਣ ਵੀ ਕਹਾਂ ਤੂੰ ਇਦਾਂ ਦੇ ਬੰਦਿਆਂ ਦਾ ਜਿਹੜੇ ਉੱਪਰ ਹੱਥੀਏ ਦੇ ਭੇ ਇਲਜ਼ਾਮ ਲੱਗਿਓ ਹੱਤ ਪੇ ਇਹਦੇ ਹੱਥ ਖੂਨ ਆ ਸਿੱਖਾਂ ਦਾ ਬਹੁਤ ਵੱਡੇ ਵੱਡੇ ਇਲਜ਼ਾਮ ਅਲਿਗੇਸ਼ਨ ਲੱਗਿਓ ਤੁਸੀਂ ਜਿਹੜੇ ਫੋਲੋਅਰ ਐ ਤੁਸੀਂ ਪੁੱਛੋ ਦਲਜੀਤ ਨੂੰ ਤੋ ਇਹਦੇ ਬੰਦਿਆਂ ਨੇ ਕਾਹਤੇ ਬੈਨਾਂ ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਦਾ 40-41 ਸਾਲ ਹੋ ਗਿਆ ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ ਪੰਨੇ ਕਿੰਨੇ ਹਜ਼ਾਰ ਉਸ ਦੇ ਕਾਗਜ਼ ਸੀਗੇ ਇਦਾਂ ਦੇ ਬੰਦੇ ਜਿਹੜੇ ਭਈ ਅੱਜਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈੰਨੇ ਸਾਡੇ 스타 ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਤੋਂ ਉਹਨੇ ੜੀ ਆਈ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈੰਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੀ ਉਹਨਾਂ ਨਾਲ ਕਿ ਲੋ ਜੀ ਪੰਜਾਬ ਦੇ ਫੰਡਰਸ ਕਹੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਲਜੀਤ ਤੂੰ ਹਰਦਾ ਵੀ ਨਹੀਂ ਗਲਤੀ ਕਰਨਾ ਜਿੰਨੇ ਕਿੰਨੀ ਵਾਰੀ ਕਿਹਾ ਇਹਦੇ ਬੰਦੇ ਤੂੰ ਦੂਰ ਹੈ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਹੈਂ ਸਾਰੇ ਪੰਜਾਬੀਆਂ ਤੇਰੇ ਪਰਮਾਨ ਹੈ ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ ਸੋ ਜਿਹੜੇ ਫੋਲੋਅਰ ਹੈ ਇਹ ਗੁੱਸੇ ਹੋਣੀ ਤੁਹਾਡੀ ਕੋਈ ਗੱਲ ਨਹੀਂ ਗਈ ਤੁਸੀਂ ਜੇ ਉਸ ਦੇ 84 ਦਿੱਲੀ ਹੁੰਦੇ ਤੁਹਾਡੇ ਪਰਿਵਾਰ ਸ ਹੈ ਤੁਸੀਂ ਕੋਈ ਹੋ ਸੋਚ ਲੈ ਜੇ ਮੇਰੇ ਘਰ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਰਾਈਕ ਆਪਣੇ ਕਈ ਵਾਰ ਬੋਲੋ ਵੀ ਫੋਲੋਅਰ ਵੀ ਹੋ ਜਾਂਦੇ ਬਲਾਈਂਡ ਕੁਝ ਨਹੀਂ ਸਾਡੇ ਬੰਦੇ ਇਹਨੂੰ ਫੋਲੋ ਕਰਦੇ ਗਲਤ ਕਰਦੇ ਤੁਸੀਂ ਵੀ ਸੋਚੋ ਵੀ ਕਿੱਥੇ ਜਿਹੜੀ ਜਿਹੜੀ ਬਈ ਸੰਸਥਾ ਉਸ ਵੇਲੇ ਪੈਸੇ ਲੈ ਰਹੀ ਹੈ ਉਹਨਾਂ ਕੋਲ ਮਦਾਬਚਨ ਕੋਲ ਸਿੱਖਾਂ ਦੀ ਸੰਸਥਾ ਔਰ ਮੈਂ ਕਈ ਵਾਰ ਬੰਦਾ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਦੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਦਾਂ ਦੇ ਬੰਦੇ ਤੁਸੀਂ ਜਾ ਕੇ ਤੁਹਾਡੇ ਫੰਡਰੇਜ ਕਰ ਰਹੇ ਆ ਤੁਹਾਡਾ ਕੋਈ ਲਿਮਿਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਬਈ ਕਿਹੜਾ ਕੋਈ ਹੈਗਾ ਵੀ ਤੁਹਾਡੇ ਸਟੈਂਡਰਡ ਤੇ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਜਾਂ ਨਵੰਬਰ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਦਲਜੀਤ ਸਿੰਘ ਤੂੰ ਕਰ ਲੈ ਤੂੰ ਖੁਸ਼ ਹੋ ਗਈ ਤੈਨੂੰ ਵੀ ਪਰ ਜੋ ਤੁਸੀਂ ਆ ਕੀਤਾ ਨਾ ਹੁਣ ਇਹਨੂੰ ਸਫਾਈ ਦੇ ਰਹੇ ਆ ਸਾਰੇ ਇੰਡੀਆ ਦੇ 31 ਰੀਜਨਾਂ ਦੀ ਨਾਲ ਬੈਠ ਕੇ